ਉਧਰ ਸੋਢੀ ਸਾਹਿਬ ਵਾਲਾ ਕੀ ਮਸਲਾ ਪਿਆ ਹੋਇਆ ਜੀ? ਉਹਨਾਂ ਤੇ ਕਹਿੰਦੇ ਕਿ ਵਿਜੀਲੈਂਸ ਵਾਲੇ ਸਖਤ ਹੋਏ ਪਏ ਨੇ, ਕੋਈ ਧੋਖਾਧੜੀ ਦਾ ਮਾਮਲਾ ਸਾਹਮਣੇ ਆਇਆ ਉਹਨਾਂ ਦੇ ਨਾਲ।
ਦੇਖੋ, Rana Sodhi, ਰਾਣਾ ਗੁਰਮੀਤ ਸੋਢੀ, ਰਾਣਾ ਗੁਰਜੀਤ ਤੇ ਰਾਣਾ ਗੁਰਮੀਤ ਪਹਿਲਾਂ ਦੋਨੇ ਕਾਂਗਰਸੀ ਹੁੰਦੇ ਸੀ, ਹੁਣ ਇੱਕ ਕਾਂਗਰਸੀ ਹੈ, ਇੱਕ ਰਾਣਾ ਕਹਿ ਲੋ ਕਿ ਬੀਬਾ ਰਾਣਾ ਬਣ ਗਿਆ ਭਾਜਪਾ ਦਾ ਬਾਈ।
ਜੀ। ਰਾਣਾ ਗੁਰਮੀਤ ਸੋਢੀ। ਜੀ ਜੀ ਜੀ।
ਦੇਖੋ, Rana Sodhi ਤੇ ਅੱਗੇ ਵੀ ਦੋਸ਼ ਲੱਗੇ ਸਨ ਕਥਿਤ ਤੌਰ ਤੇ।
ਹੂੰ।
ਮੈਨੂੰ ਯਾਦ ਹੈ ਜਦੋਂ ਇਹ ਮੰਤਰੀ ਬਣੇ ਸੀਗੇ ਨਾ, ਪਹਿਲਾ ਰੱਫੜ ਤੇ ਪੈ ਗਿਆ ਸੀ ਇਹਨਾਂ ਨੇ ਆਪਦੇ ਉੱਥੇ ਨਾ ਸਰਕਾਰੀ ਜਿਹੜੀ ਮੰਤਰੀ ਵਾਲੀ ਰਿਹਾਇਸ਼ ਸੀ ਉੱਥੇ ਕੋਈ ਸ਼ੈੱਡ should ਬਣਵਾ ਦਿੱਤੇ। ਹੁਣ ਚੰਡੀਗੜ੍ਹ ਵਾਲੇ ਤੁਹਾਨੂੰ ਪਤਾ ਉਹ ਦੁਆਲੇ ਹੋ ਜਾਂਦੇ ਨੇ ਇਹਨਾਂ ਮੰਤਰੀਆਂ ਸੰਤਰੀਆਂ ਦੇ, ਉਹਨਾਂ ਦਾ ਪ੍ਰਸ਼ਾਸਨ ਬੜਾ ਸਖਤ ਹੈ ਇਹਨਾਂ ਚੀਜ਼ਾਂ ਨੂੰ ਲੈ ਕੇ।
ਜੀ। ਹੂੰ।
ਉਦੋਂ ਮੈਂ ਮੈਂ ਹਿਸਾਬ ਲਾਇਆ, ਮੈਂ ਕਿਹਾ ਇਹਨਾਂ ਦੀ ਬੋਹਣੀ ਮਾੜੀ ਹੋ ਗਈ ਆ।
<laughs>
ਚਲੋ ਫਿਰ ਇੱਕ ਇਲਜ਼ਾਮ ਲੱਗਾ ਸੀਗਾ ਕਥਿਤ ਤੌਰ ਤੇ ਰਾਜਸਥਾਨ ਚੋਂ ਟਿਕਟ ਦੇਣ ਦੇ ਬਹਾਨੇ ਕੋਈ ਪੈਸਿਆਂ ਦਾ, ਉਹ ਵੀ ਅਸੀਂ ਖਬਰਾਂ ਕਰਦੇ ਰਹੇ ਹਾਂ।
ਜੀ।
ਉਹਦਾ ਕੀ ਨਿਬੜਿਆ ਕੀ ਨਹੀਂ ਮੈਨੂੰ ਇਸ ਬਾਬਤ ਨਹੀਂ ਪਤਾ।
ਹੂੰ।
ਹੁਣ ਜਦੋਂ Rana Sodhi ਸਾਬਕਾ ਕਾਂਗਰਸੀ ਹੋ ਗਏ, ਸਾਬਕਾ ਮੰਤਰੀ ਹੋ ਗਏ, ਤਾਂ ਫਾਜ਼ਿਲਕਾ ਜਿਹੜਾ ਕਿ ਇਹਨਾਂ ਦਾ ਏਰੀਆ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਫਾਜ਼ਿਲਕਾ, ਜਲਾਲਾਬਾਦ, ਗੁਰੂ ਹਰਸਹਾਇ ਕੋਈ ਦੂਰ ਨਹੀਂ ਹੈ, Rana Sodhi ਯਾਨੀ ਸੋਢੀ ਫੈਮਿਲੀ ਦਾ ਇਹ ਇਹੀ ਏਰੀਆ ਹੈ, ਇਹ ਏਰੀਆ ਹੈਗਾ, ਨੋ ਡਾਊਟ, ਇਹਦੇ 'ਚ ਕੋਈ ਸ਼ੱਕ ਨਹੀਂ ਹੈ।
ਜੀ। ਹੂੰ। ਇਹਨਾਂ ਦਾ ਆਪਦਾ ਹੀ ਏਰੀਆ। ਜੀ ਜੀ ਜੀ। ਹੂੰ ਹੂੰ। ਇਹ ਜੱਦੀ ਏਰੀਆ ਹੀ ਕਹਿ ਸਕਦੇ ਜੇ ਵੇਖਿਆ ਤਾਂ। ਜੀ।
ਤਾਂ ਇੱਥੋਂ ਕੋਈ ਸੱਜਣ ਨੇ ਜਿਨ੍ਹਾਂ ਨੇ ਸ਼ਿਕਾਇਤ ਦਿੱਤੀ ਆ ਕਿ ਜਦੋਂ ਇਹ ਸਿੱਖਿਆ ਮੰਤਰੀ ਸੀਗੇ ਤੇ ਮੈਂ ਆਪਣਾ ਤਬਾਦਲਾ ਕਰਾਉਣ ਵਾਸਤੇ ਇਹਨਾਂ ਨੂੰ ਲੱਖਾਂ ਰੁਪਈਆ ਦਿੱਤਾ, ਸ਼ਾਇਦ ਸਤਾਰਾਂ ਕਿ ਸਤਾਰਾਂ ਲੱਖ, ਹਾਂਜੀ ਸਤਾਰਾਂ ਲੱਖ ਰੁਪਈਆ ਦਿੱਤਾ।
ਹੂੰ। ਸਤਾਰਾਂ ਕੁ ਲੱਖ ਰੁਪਏ। ਜੀ ਜੀ। ਸਤਾਰਾਂ।
ਨਾ ਮੇਰਾ ਕੰਮ ਹੋਇਆ ਤੇ ਨਾ ਮੇਰੇ ਪੈਸੇ ਮੁੜੇ।
ਹੂੰ।
ਜਦੋਂ ਮੈਂ ਪੈਸੇ ਮੋੜਨ ਵਾਸਤੇ ਜ਼ੋਰ ਪਾਇਆ ਤੇ ਇਹਨਾਂ ਦਾ ਜਿਹੜਾ ਪੀ ਐਸ ਓ ਸੀ ਉਹਨੇ ਤੇ ਚੁੱਕ ਕੇ ਮੇਰਾ ਮੋਬਾਈਲ ਹੀ ਟਾਇਲਟ 'ਚ ਸੁੱਟ ਦਿੱਤਾ, ਤੇ ਜੀ ਮੇਰੇ ਤੇ ਮੋਬਾਈਲ ਦੇ ਵਿੱਚ ਜਿਹੜੇ ਸਬੂਤ ਸੀ ਸਾਰੇ ਉਹ ਵੀ ਖਰਾਬ ਹੋ ਗਏ।
ਜੀ। ਹੂੰ। ਉਹ ਵੀ ਖਤਮ ਹੋ।
ਹੁਣ ਤੇ ਮੇਰੇ ਕੋਲ ਕੋਈ ਸਬੂਤ ਵੀ ਹੈ ਨਹੀਂ।
ਹੂੰ।
ਤੇ ਦੂਜੀ ਗੱਲ ਹੈ ਕਿ ਮੇਰੇ ਮੋਬਾਈਲ ਦੀ ਫੋਰੈਂਸਿਕ ਜਾਂਚ ਕਰਾ ਲਓ, ਇਹਦੇ ਚੋਂ ਉੱਦਾਂ ਚੀਜ਼ਾਂ ਨਿਕਲ ਸਕਦੀਆਂ। ਹੁਣ ਇਹ ਪਤਾ ਨਹੀਂ ਟਾਇਲਟ ਚੋਂ ਕੱਢਿਆ ਕਿਵੇਂ ਉਹ, ਤੇ ਪੀਐਸਓ ਕੀ ਖਲੋਤਾ ਹੀ ਟਾਇਲਟ ਦੇ ਕੋਲ ਸੀ।
ਸਬੂਤ ਕਿੱਥੇ ਨੇ? ਹੂੰ।
ਇਹ ਇਹ ਵੀ ਇੱਕ ਬੜਾ ਬਈ ਹਾਂਜੀ ਅਜੀਬ ਮਾਮਲੇ ਜਾਂਚ ਪੜਤਾਲ ਦੇ ਵਿਸ਼ੇ ਕਿ ਕੀ ਇਹ ਸਾਰੇ ਉੱਥੇ ਮੀਟਿੰਗ ਹੀ ਉੱਥੇ ਟਾਇਲਟ 'ਚ ਕਰ ਰਹੇ ਸੀਗੇ ਕਿ ਦਵਾ ਦਵ ਉਹਨੇ ਮੋਬਾਈਲ ਖੋਹ ਕੇ ਤੇ ਉਹਦੇ ਵਿੱਚ ਸੁੱਟ ਦਿੱਤਾ, ਜਾਂ ਭੱਜ ਕੇ ਉਹਨੇ ਕਿਤੇ ਦੂਰ ਕੋਈ ਟਾਇਲਟ ਲੱਭਿਆ ਤੇ ਉਹਦੇ ਵਿੱਚ ਸੁੱਟ ਦਿੱਤਾ।
ਅਜੀਬ ਅਜੀਬ ਮਾਮਲੇ ਨੇ। ਹੂੰ, ਜਿਵੇਂ ਸਕ੍ਰਿਪਟਡ ਹੀ ਚੀਜ਼ਾਂ ਹੁੰਦੀਆਂ ਨੇ। ਹੂੰ।
ਫਿਰ ਇਹਨਾਂ ਨੇ ਕੱਢਿਆ ਤੇ ਉਹ ਹਾਲੇ ਤੱਕ ਵੀ ਕਹਿੰਦੇ ਕਿ ਫੋਰੈਂਸਿਕ ਜਾਂਚ ਹੋ ਜਾਵੇ ਤੇ ਬਿਹਤਰ ਆ।
ਜੀ ਜੀ ਜੀ।
ਤਾਂ ਕਹਿਣ ਦਾ ਮਤਲਬ ਇਹ ਆ ਕਿ ਵਿਜੀਲੈਂਸ ਕੋਲੋਂ ਸ਼ਿਕਾਇਤ ਚਲੇ ਗਈ ਆ।
ਹੂੰ ਹੂੰ।
ਹੁਣ ਵਿਜੀਲੈਂਸ ਕਹਿੰਦੀ ਕਿ ਅਸੀਂ ਤੱਥਾਂ ਦੀ ਘੋਖ ਕਰਾਂਗੇ ਤੇ ਉਸ ਤੋਂ ਬਾਅਦ ਫਿਰ ਚੂੜੀ ਟਾਈਟ ਕਰਨੀ ਪਈ ਤੇ ਕਰਾਂਗੇ। ਇਧਰੋਂ Rana Sodhi ਕਹਿ ਰਹੇ ਨੇ ਕਿ ਦੇਖੋ ਬਈ ਮੈਨੂੰ ਤੇ ਪਤਾ ਨਹੀਂਗਾ, ਇਹ ਦੋਸ਼ ਬੇਬੁਨਿਆਦ ਆ, ਐਸਾ ਕੁਝ ਹੈ ਨਹੀਂ ਤੇ ਨਾ ਹੀ ਵਿਜੀਲੈਂਸ ਨੇ ਮੈਨੂੰ ਬੁਲਾਇਆ, ਜਦੋਂ ਵਿਜੀਲੈਂਸ ਬੁਲਾਵੇਗੀ ਤੇ ਮੈਂ ਚਲਾ ਜਾਵਾਂਗਾ।
ਹੂੰ ਜੀ।
ਮਤਲਬ ਕਿ ਉਹ ਹਾਲੇ ਇਹਨਾਂ ਚੀਜ਼ਾਂ ਤੋਂ ਇਨਕਾਰ ਕਰ ਰਹੇ ਨੇ।
ਹੂੰ
ਪਰ ਮਸਲਾ ਇਹ ਆ ਕਿ ਇੰਨਾ ਚਿਰ ਹੋ ਗਿਆ, ਉਹ ਜਦੋਂ ਕਾਂਗਰਸ ਜਦੋਂ ਕਾਂਗਰਸ ਛੱਡੀ ਆ, ਚਲੋ ਪਹਿਲਾਂ ਤੇ ਉਹ ਪਾਵਰਫੁਲ ਰਹੇ ਹੋਣਗੇ, ਜਦੋਂ ਉਹਨਾਂ ਨੇ ਕਾਂਗਰਸ ਹੀ ਛੱਡ ਦਿੱਤੀ ਉਦੋਂ ਤੁਸੀਂ ਕਿਉਂ ਨਹੀਂ ਬੋਲੇ?
ਆਹ ਪਹਿਲਾਂ ਬੰਦੇ ਨੂੰ ਵੀ ਚੇਤੇ ਨਹੀਂ ਆਇਆ ਜੀ। ਹਾਂ, ਉਦੋਂ ਤੱਕ ਉਮੀਦ ਵੀ ਹੁੰਦੀ ਹੈ।
ਇਹ ਵੀ ਇੱਕ ਸਵਾਲ ਆ, ਇਹ ਵੀ ਇੱਕ ਸਵਾਲ ਆ, ਠੀਕ ਹੈ ਨਾ।
ਹੂੰ
ਫਿਰ ਦੂਸਰਾ ਹੈ ਕਿ ਉਹ ਕਹਿ ਰਹੇ ਨੇ ਸਾਹਿਬ ਕਿ ਸਾਡੇ ਕੋਲ ਤੇ ਸਬੂਤ ਹੈ, ਹੁਣ ਹੈ ਨਹੀਂ ਕਿ ਫੋਰੈਂਸਿਕ ਜਾਂਚ ਪੜਤਾਲ। ਚਲੋ ਅਸੀਂ ਤੇ ਇਹ ਕਹਿੰਦੇ ਆ ਕਿ ਜੇ ਕਿਸੇ ਕੋਲ ਪੈਸੇ ਲੈ ਗਏ ਨੇ, ਮਾੜੀ ਗੱਲ ਆ, ਉਸ ਬੰਦੇ ਨੂੰ ਸਜ਼ਾ ਮਿਲਣੀ ਚਾਹੀਦੀ ਆ, ਚਾਹੇ ਉਹ ਭਾਜਪਾ 'ਚ ਚਲਾ ਜਾਵੇ ਤੇ ਚਾਹੇ ਉਹ ਝਾੜੂ ਵਾਲਾ ਹੋ ਜਾਵੇ।
ਜੀ ਬਿਲਕੁਲ। ਹੂੰ ਕਿਸੇ ਚੀਜ਼ ਚਲਾ ਜਾਵੇ, ਬਿਲਕੁਲ।
ਪਰ ਗੱਲ ਤੁਹਾਨੂੰ ਪਤਾ ਹੀ ਆ, ਹੁਣ ਇੱਥੇ ਇਹਨਾਂ ਦੇ ਜਦੋਂ ਬੰਦੇ ਫਸਦੇ ਆ ਉਦੋਂ ਗੱਲ ਆਈ ਗਈ ਵੀ ਹੋ ਜਾਂਦੀ ਆ ਕਈ ਵਾਰੀ।
ਹੂੰ
ਤਾਂ ਇਹੀ ਕਹਾਣੀ ਹੈ ਸਭ ਕਿ ਇੱਥੇ ਇਹਨਾਂ ਦਾ ਹੀ ਇੱਕ ਸਾਬਕਾ ਮੰਤਰੀ ਹੈ ਇਸ ਏਰੀਏ ਦਾ,
ਜੀ।
ਉਹਦੇ ਤੇ ਉਹ ਜਿਹੜੇ ਆੜ੍ਹਤੀ ਹੈ ਉਹਨਾਂ ਨੇ ਕੇਸ ਵੀ ਕੀਤਾ, ਉਹਨਾਂ ਦੇ ਮੁੰਡੇ ਤੇ ਪਿੱਛੇ ਜੇ ਹਮਲਾ ਵੀ ਹੋ ਗਿਆ, ਉਹ ਪਿੱਟਦੇ ਪਏ ਆ, ਨਾ ਤੇ ਉਹਨਾਂ ਦੇ ਪੈਸੇ ਮੁੜਦੇ ਪਏ ਤੇ ਨਾ ਹੀ ਉਹਨਾਂ ਦੀ ਜਾਨ ਛੁੱਟਦੀ ਪਈ ਆ।
ਹੂੰ ਹੂੰ
ਮੰਤਰੀ ਦਾ ਮੰਤਰੀ ਮੰਡਲ ਵੀ ਛੁੱਟਿਆ, ਹਾਲੇ ਵੀ ਉਹ ਜ਼ੋਰ ਚਲਾਈ ਜਾਂਦਾ।
ਵਿੱਚੇ ਲਮਕੀ ਜਾਂਦਾ ਕੰਮ ਜੀ।
ਤਾਂ ਮਤਲਬ ਕਿ ਇੱਧਰ ਵੀ ਵੇਖ ਲਓ ਨਾ ਕਿ ਦੇਣਦਾਰੀ ਦਾ ਮਸਲਾ ਤੇ ਇੱਧਰ ਵੀ ਅੜਿਆ ਪਿਆ, ਹਾਲਾਂਕਿ ਉਹ ਕੋਰਟ ਦੇ ਵਿੱਚ ਚਲਾ ਗਿਆ। ਤੇ ਕਹਿਣ ਦਾ ਭਾਵ ਇਹੋ ਆ ਕਿ ਜਾਂਚ ਪੜਤਾਲ ਹੋਵੇ, ਇਹ ਨਾ ਹੋਵੇ ਕਿ ਰਾਜਨੀਤਿਕ ਐਂਗਲ ਜਿਹੜਾ ਉਸ ਹਾਂ ਜੀ ਉਸ ਕਹਾਣੀ ਨੂੰ ਆਪਾਂ ਸਮਝਦੇ ਹੀ ਹਾਂ ਕਿ ਰਾਜਨੀਤਿਕ ਐਂਗਲ ਕਿਸੇ ਨੂੰ ਫਸਾ ਦਿੱਤਾ, ਕਿਸੇ ਨੂੰ ਛੁਡਾ ਦਿੱਤਾ, ਇਹ ਨਹੀਂ ਹੋਣਾ ਚਾਹੀਦਾ।
ਉਹ ਜੁੜ ਕੇ ਤੇ ਗੋਲ ਮੋਲ ਹੋ ਜੇ ਗੱਲ ਹੈ ਨਾ। ਹੂੰ
ਜਾਂਚ ਪੜਤਾਲ ਹੋਵੇ, ਜੇ ਉਹਨਾਂ ਨੇ ਪੈਸੇ ਲਏ ਆ ਤਾਂ ਬਿਲਕੁਲ ਮੁਕੱਦਮਾ ਚੱਲਣਾ ਚਾਹੀਦਾ ਜੀ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਇੱਧਰ ਮੁਕੱਦਰ ਸਿੰਘ ਜੀ ਕਹਿ ਰਹੇ ਨੇ, ਉਹ ਖੈਰ ਪਿਛਲੀ ਖਬਰ ਤੇ ਕਹਿ ਰਹੇ ਨੇ, ਕਹਿੰਦੇ ਅਸੀਂ WhatsApp university ਤੋਂ ਸਾਰੇ ਸਿੱਖਦੇ ਹਾਂ, ਕਹਿੰਦੇ ਹੁਣ ਪੜ੍ਹਦੇ ਪੁੜ੍ਹਦੇ ਤਾਂ ਹੈ ਨਹੀਂ। ਬਿਲਕੁਲ, ਇੱਧਰ ਉੱਧਰੋਂ ਅਸੀਂ ਸੁਣ ਸੁਣਾ ਕੇ ਚੱਲਦੇ ਰਹਿੰਦੇ ਹਾਂ। ਇੱਧਰ ਅਨਪੜ੍ਹ ਬਾਬਾ ਜੀ ਕਹਿ ਰਹੇ ਨੇ ਕਿ ਰਾਣਾ ਗੁਰਮੀਤ ਸੋਢੀ Captain Amarinder Singh ਦਾ ਲੰਗੋਟੀਆ ਯਾਰ ਹੈ ਕਹਿੰਦੇ।
ਲੰਗੋਟੀਆ ਯਾਰ, ਬੜੇ ਪੁਰਾਣੇ ਬੇਲੀ ਆ।
ਜੀ ਜੀ।
ਦੇਖੋ ਯਾਰ, ਪਤਾ ਕੀ ਰਾਜਨੀਤੀ ਆਪਦੀ ਥਾਂ ਤੇ ਹੁੰਦੀ ਆ, ਯਾਰੀ ਆਪਦੀ ਥਾਂ ਤੇ ਹੁੰਦੀ ਹੈ ਸਭ।
ਹੂੰ ਹੂੰ
ਰਾਜਨੀਤੀ 'ਚ ਬਥੇਰੇ ਨੁਕਸ ਹੁੰਦੇ ਆ, ਪਰ ਯਾਰੀਆਂ 'ਚ ਨੁਕਸ ਨਹੀਂ ਰਹਿਣੇ ਚਾਹੀਦੇ, ਮੈਂ ਤੇ ਇਹ ਮੰਨਦਾ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਯਾਰੀ 'ਚ ਰਾਜਨੀਤੀ ਨਾ ਆਵੇ, ਰਾਜਨੀਤੀ 'ਚ ਯਾਰੀ ਆ ਜਾਵੇ ਕੋਈ ਫਰਕ ਨਹੀਂ ਪੈਂਦਾ।
ਕੋਈ ਫਰਕ ਨਹੀਂ ਪੈਂਦਾ
<laughs> ਜਦੋਂ ਯਾਰੀ 'ਚ ਰਾਜਨੀਤੀ ਆ ਜਾਂਦੀ ਹੈ ਨਾ, ਫੇਰ ਕਈ ਵਾਰ ਬਦਨੀਤੀ ਵੀ ਆ ਜਾਂਦੀ ਹੈ।
ਤੇ ਫਿਰ ਬਹੁਤ ਫਰਕ ਪੈ ਜਾਂਦਾ ਜੀ।
ਸੋ ਯਾਰੀਆਂ ਨਾਲ ਰਾਜਨੀਤੀ ਨਾ ਹੋਵੇ, ਰਾਜਨੀਤੀ 'ਚ ਯਾਰੀਆਂ ਕੋਈ ਮਾੜੀ ਗੱਲ ਨਹੀਂ ਹੈ।
ਹੂੰ
ਤਾਂ ਖੈਰ ਇਹ ਬਈ ਦੋਵੇਂ ਰਾਣੇ ਸੀ ਜਿਹੜੇ ਕਹਿ ਲਓ ਕਿ ਬਹੁਤ ਵੱਡੇ ਆਰਗੇਨਾਈਜ਼ਰ ਵੀ ਸੀਗੇ ਨਾ, ਇਹਨਾਂ ਦੇ ਆਰਗੇਨਾਈਜ਼ਰ ਵੀ ਸੀਗੇ, ਇਹਨਾਂ ਦੇ ਪ੍ਰਬੰਧਕ ਵੀ ਬਹੁਤ ਤਗੜੇ ਸੀਗੇ, Captain Amarinder Singh ਦੇ ਖੇਮੇ 'ਚ ਵੀ ਰਹੇ ਨੇ।
ਹੂੰ ਆਰਗੇਨਾਈਜ਼ਰ ਵੀ ਸੀ ਜੀ।
ਤੋ ਬਈ ਯਾਰੀ ਤਾਂ ਨਹੀਂ ਆਪਾਂ ਕਹਿ ਸਕਦੇ ਕਿ ਅਗਲੇ ਨੇ ਕਿਉਂ ਲਾਈ ਹੈ ਤੇ ਕਿਉਂ ਛੱਡੇ।
ਜੀ।
ਤਾਂ ਇਹ ਬਿਲਕੁਲ ਤੁਹਾਡੀ ਵੈਸੇ ਗੱਲ ਸਹੀ ਹੈ, ਇਹ ਉੱਨੀ ਸੌ ਅੱਸੀ ਦੇ ਦਹਾਕੇ ਦੀ ਯਾਰੀ ਹੈ ਇਹਨਾਂ ਦੀ, ਸਕੂਲ ਟਾਈਮ ਦੀ ਕਹਿ ਲਓ।
ਸਾਡੀ ਜਿੱਥੇ ਲੱਗੀ ਹੈ ਤੇ ਲੱਗੀ ਰਹਿਣ ਦੇ। ਕਿਆ ਬਾਤ, ਕਿਆ ਬਾਤ।
ਵੈਸੇ ਸਕੂਲ ਟਾਈਮ ਦੀ ਉਮਰ ਤਾਂ ਹੋ ਗਈ, ਮਤਲਬ ਕਿ ਜਾਨੀ ਇਹਨਾਂ ਦੀ ਜਿਹੜੀ ਨਾ ਸੀਗੀ, ਮੈਂ ਇੱਕ ਵਾਰੀ ਇਹਦੇ ਤੇ ਕੀਤਾ ਵੀ ਸੀਗਾ, ਸਾਂਝ ਇਹਨਾਂ ਦੀ ਪੁਰਾਣੀ ਸੀ, ਫਿਰ ਰਾਜਨੀਤੀ 'ਚ ਲੈ ਆਏ ਅੱਸੀ ਦੇ ਦਹਾਕੇ 'ਚ, ਫਿਰ ਸਿਆਸੀ ਯਾਰੀ ਵੀ ਪੈ ਗਈ ਇਹਨਾਂ ਦੀ।
ਜੀ, ਸਿਆਸੀ ਯਾਰੀ ਪੈ ਗਈ ਜੀ। ਇਧਰ ਅੰਮ੍ਰਿਤਪਾਲ ਸਿੰਘ ਜੀ ਕਹਿ ਰਹੇ ਨੇ ਕਿ ਰਿਸ਼ਵਤ ਲੈਣਾ ਤੇ ਦੇਣਾ ਦੋਨੇ ਅਪਰਾਧ ਹੈ, ਕਹਿੰਦੇ ਪਰਚਾ ਹੋਣਾ ਚਾਹੀਦਾ। ਬਿਲਕੁਲ ਜੇ ਹੋਣਾ ਚਾਹੀਦਾ ਇਸ ਤੇ।
ਹਾਂ, ਇਹ ਵੀ ਗੱਲ ਤੁਹਾਡੀ ਸਹੀ ਹੈ।
ਰਣਜੀਤ ਤੂਰ ਜੀ ਦੱਸ ਰਹੇ ਕਿ ਫਾਜ਼ਿਲਕਾ ਜ਼ਿਲ੍ਹੇ ਦੇ ਜ਼ਿਆਦਾ ਅਧਿਆਪਕ ਸਾਡੇ ਅਜਨਾਲੇ ਏਰੀਏ ਵਿੱਚ ਨੇ, ਕਈਆਂ ਨੂੰ ਦੋ ਸਾਲ ਤੋਂ ਵੱਧ ਦਾ ਟਾਈਮ ਹੋ ਗਿਆ ਬਦਲੀਆਂ ਵਾਲਾ। ਇਹ ਇਹ ਰਹਿੰਦਾ ਜੀ ਮਸਲਾ, ਇਹ ਕਈਆਂ ਨੂੰ ਬਾਰਡਰ 'ਤੇ ਲਾਇਆ ਹੋਇਆ, ਕਈਆਂ ਨੂੰ ਕਿੱਧਰ ਲਾਇਆ ਹੋਇਆ, ਚੱਲੀ ਜਾਂਦਾ ਕੰਮ। ਦੇਖੋ ਹੁਣ ਕਦੋਂ ਸਰਕਾਰ ਇਸ ਚੀਜ਼ 'ਤੇ ਆਉਂਦੀ ਹੈ ਪੂਰੀ ਤਰ੍ਹਾਂ।
ਹੁਣ ਦੇਖੋ
ਕਿਹਾ ਤਾਂ ਇਹਨਾਂ ਨੇ ਸੀਗਾ ਕਿ ਭਾਈ ਘਰ ਦੇ ਨੇੜੇ ਲੈ ਕੇ ਆਵਾਂਗੇ ਸਾਰਿਆਂ ਨੂੰ, ਬਦਲੀਆਂ ਹੀ ਨਹੀਂ ਸੂਤ ਆਈਆਂ।
ਬਦਲਾਅ ਤੋਂ ਬਦਲੀਆਂ ਹੀ ਨਹੀਂ ਸੂਤ ਆਈਆਂ, ਹੋਰ ਤੇ ਕੀ ਇਹਨਾਂ ਨੇ ਚੰਨ ਚਾੜਨੇ ਆ। ਸੋ ਘੱਟੋ ਘੱਟ ਬਦਲੀ ਨੀਤੀ ਤੇ ਵਧੀਆ ਹੋਵੇ।
ਹੂੰ
ਉਹ ਰੋਈ ਜਾਂਦੇ ਨੇ ਲੋਕ। ਮੇਰਾ ਇੱਕ ਮਿੱਤਰ ਸੀਗਾ, ਉਹ ਕਹਿੰਦਾ ਕਿ ਉਹਦੀ ਵਾਈਫ ਪ੍ਰੈਗਨੈਂਟ ਸੀਗੀ, ਉਦੋਂ ਵੀ ਉਹਨਾਂ ਨੇ ਗੁਹਾਰ ਲਾਈ, ਬੱਚਾ ਹੋਇਆ ਉਦੋਂ ਵੀ ਜਲਾਲਾਬਾਦ, ਮਲੋਟ ਦੇ ਨੇੜੇ ਪਿੰਡ ਆ, ਇੱਥੋਂ ਜਲਾਲਾਬਾਦ ਜਾਣਾ ਇੱਕ ਔਰਤ ਨੇ।
ਜੀ, ਔਖਾ ਹੋ ਜਾਂਦਾ ਡੇਲੀ ਬੱਸਾਂ ਬੁੱਸਾਂ 'ਤੇ ਜਾਣਾ ਤੇ।
ਤੇ ਮੈਂ ਕਿਹਾ ਕੋਈ ਗੱਲ ਨਹੀਂ, ਹੁਣ ਤੁਹਾਡਾ ਪਿੰਡ ਗਿੱਦੜਵਾਹੇ 'ਚ ਪੈਂਦਾ ਹੈ, ਨਾਲੇ ਤੇ ਉਹ ਬਦਲੀ ਕਰ ਜਾਣਗੇ, ਨਾਲੇ ਉਹਨਾਂ ਨੇ ਪੰਜ ਸੱਤ ਮਿੰਨਤਾਂ ਵੀ ਕਰ ਜਾਣੀਆਂ ਤੁਹਾਡੀਆਂ ਕਿ ਦੇਰੀ ਲਈ ਮਾਫੀ ਹੈ ਜੀ।
ਹੂੰ ਹਾਂ ਬਿਲਕੁਲ, ਕੀੜੀਆਂ ਕੀੜੀਆਂ ਦੇ ਘਰਾਂ 'ਚ ਨਰੈਣ ਆਉਣ ਦਾ ਮੌਕਾ ਆ ਗਿਆ ਕਿ ਨਹੀਂ
ਹੁਣ ਉਹ ਨੀਤੀ ਨੂਤੀ ਸਾਰੀ ਬਦਲ ਜਾਣੀ ਆ, ਕੋਈ ਗੱਲ ਨਹੀਂ। ਆਹ ਕੀੜੀਆਂ ਦੇ ਘਰ 'ਚ ਨਰੈਣ ਆਉਣਗੇ।
ਜੀ? ਲਓ ਮਿੰਟੂ ਜੀ, ਅਗਲੀ ਖਬਰ ਵੱਲ ਨੂੰ ਆਪਾਂ ਚੱਲੀਏ ਤੇ ਆ ਤੁਸੀਂ ਹੁਣ ਗੱਲ ਯਾਦ ਕਰਾ ਦਿੱਤੀ ਹੈ, ਚੋਣ ਵਾਲੀ ਕਰ ਲਈਏ। ਕਹਿੰਦੇ ਕਿ ਚੋਣ ਵਾਲੀ ਡੇਟ ਵੀ ਕਹਿ ਰਹੇ ਆ ਵੀ ਹੁਣ ਕਰਾਉਣੇ ਆ ਵੀਹ ਅਕਤੂਬਰ ਦੇ ਨੇੜੇ ਦੇ ਨੇੜੇ, ਕੀ ਮਾਹੌਲ ਬਣਨਾ ਹੁਣ?
ਦੇਖੋ, ਮੈਂ ਤਰੀਕ ਦਾ ਤੇ ਕੁਝ ਵੀ ਨਹੀਂ ਕਹੂੰਗਾ।
ਉਹ ਤਰੀਕ ਦਾ ਤਾਂ ਅਜੇ ਫਾਈਨਲ ਕਰਨਗੇ ਜੀ।
ਇਲੈਕਸ਼ਨ ਦਾ ਤੁਸੀਂ ਸਾਰਿਆਂ ਨੇ ਇਲੈਕਸ਼ਨ ਦਾ ਤੁਸੀਂ ਸਾਰਿਆਂ ਨੇ ਅਪਡੇਟ ਸੁਣ ਲਿਆ ਕਿ ਨੋਟੀਫਿਕੇਸ਼ਨ ਜਾਰੀ ਹੋ ਗਿਆ ਜੀ।
ਜੀ
ਉਹ ਨੋਟੀਫਿਕੇਸ਼ਨ ਹੁੰਦਾ ਜਿਹੜਾ ਪੰਚਾਇਤ ਡਿਪਾਰਟਮੈਂਟ ਵੱਲੋਂ, ਤੇ ਉਹ ਚਲੇ ਜਾਂਦਾ ਹੈਗਾ ਜਿਹੜਾ ਸਾਡਾ ਸੂਬਾਈ ਚੋਣ ਕਮਿਸ਼ਨ ਹੁੰਦਾ ਉਹਦੇ ਕੋਲ, ਉਹਨੇ ਅਗਾਂਹ ਤਰੀਕਾਂ ਫਾਈਨਲਾਈਜ਼ ਕਰਕੇ ਤੇ ਚਲੋ ਮੋਹਰ ਲਾ ਦੇਣੀ ਆ।
ਜੀ।
ਹੁਣ ਆਹ ਪ੍ਰੋਸੈਸ ਹੈ, ਠੀਕ ਹੈ ਸਾਹਿਬ। ਪਰ ਮਸਲਾ ਇਹ ਆ ਕਿ ਜਿਹੜੀਆਂ ਤਰੀਕਾਂ ਤੁਸੀਂ ਦੱਸ ਰਹੇ ਹੋ।